ਹਾਂ ਬਾਬਾ। ਵਾਹਿਗੁਰੂ। ਸਤਿ ਸ਼੍ਰੀ ਅਕਾਲ ਪਾਪਾ ਜੀ, ਕੀ ਹਾਲ ਹੈ? ਕੀ ਨਾਮ ਹੈ ਆਪਣਾ?
ਹੈ?
ਨਾਮ ਕੀ ਹੈ ਆਪਣਾ?
ਮੇਰਾ ਨਾਂ ਪੱਪੂ ਆ।
ਪੱਪੂ ਨਾਂ ਤੁਹਾਡਾ?
ਇੱਥੇ ਰਹਿਣਾ ਮੈਂ।
ਅੱਛਾ, ਇੱਥੇ?
ਆਹੋ।
ਪਰਿਵਾਰ ਚ ਕੌਣ ਕੌਣ ਹੈ?
ਹੈ?
ਪਰਿਵਾਰ ਚ ਕੌਣ ਕੌਣ ਹੈ?
ਦਰਬਾਰ ਚ?
ਪਰਿਵਾਰ ਚ ਕੌਣ ਹੈ ਤੁਹਾਡੇ?
ਪਰਿਵਾਰ ਚ ਮੇਰੇ ਭਰਾ ਵਾ।
ਹੂੰ। ਹੈਗੇ ਆ?
ਹਾਂਜੀ।
ਕਿੰਨੇ ਭਰਾ ਤੁਹਾਡੇ?
ਦੋ ਭਰਾ ਵਾ।
ਦੋ ਭਰਾ ਕਿੱਥੇ ਰਹਿੰਦੇ ਆ?
ਇੱਕ ਮੰਡੀ ਜਾਂਦਾ ਵਾ।
ਅੱਛਾ।
ਤੇ ਇੱਕ ਇੱਥੇ ਆ ਆਪਣਾ।
ਕਿੱਥੇ?
ਇੱਕ ਇਹ ਆ ਜਾਂਦਾ ਸਬਜ਼ੀ ਦੇ ਨਾਲ।
ਸੋਚਣਾ। ਤੇ ਤੁਹਾਡਾ ਵਿਆਹ ਆ? ਵਿਆਹ ਆ ਤੁਹਾਡਾ?
ਨਹੀਂ, ਵਿਆਹ ਨਹੀਂ ਹੋਇਆ, ਮੈਂ ਮੜੀਆਂ 'ਚ ਰਹਿਣਾ ਹਾਂ।
ਅੱਛਾ।
ਤੇ ਮੈਂ ਇੱਥੇ ਆ ਗਿਆ ਹੁਣ।
ਤੁਸੀਂ ਇੰਨੇ ਮੰਦੀ ਹਾਲਾਤ ਚ ਕਿਉਂ ਬੈਠੇ ਹੋ? ਕੀ ਗੱਲ?
ਹਾਂਜੀ।
ਕੱਪੜੇ ਇੰਨੇ ਗੰਦੇ ਕਿਉਂ ਆ?
ਕੱਪੜੇ ਹੁਣ ਭੁੰਜੇ ਸੌਈਦਾ ਤੇ ਕੀ ਕਰੀਏ ਹੁਣ ਮੈਂ?
ਵਾਹਿਗੁਰੂ ਵਾਹਿਗੁਰੂ।
ਉੱਥੇ ਸੌਂਦਾ ਹੀ ਸਾਹਮਣੇ ਉਹ ਜਿੱਥੇ ਚਾਦਰ ਜੀ ਮੇਰੀ।
ਜੇ ਤੁਹਾਨੂੰ ਆਪਾਂ ਤੁਹਾਡੇ ਆਪਣੇ ਘਰ ਲੈ ਜਾਈਏ ਤਾਂ?
ਲੈ ਜਾਓ।
ਤੇਰੇ ਆਪਣੇ ਘਰ ਜਿਹੜਾ ਵਾਹਿਗੁਰੂ ਨੇ ਸਾਨੂੰ ਦਿੱਤਾ ਆ, ਉੱਥੇ ਲੈ ਜਾਈਏ ਤਾਂ?
ਚਲੋ ਲੈ ਜਾਓ, ਮੈਂ ਕੀ ਆਖਣ ਡਿਆ ਵਾ।
ਤੇਰਾ ਮੁਸ਼ਕਲ ਨਹੀਂ ਕੋਈ?
ਆਹੋ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਹੋ ਕਿ ਰੱਬ ਵਰਗੀ ਰੂਹ ਜਿਹੜੀ ਕਿ ਕਿੰਨੇ ਮੰਦੇ ਹਾਲਾਤ ਦੇ ਵਿੱਚ ਬੈਠੀ ਹੋਈ ਆ, ਪਰ ਭਰਾ ਵੀ ਹੈਗੇ ਨੇ, ਪਰਿਵਾਰ ਵੀ ਹੈਗਾ ਵਾ, ਪਰ ਕਹਿੰਦੇ ਨੇ ਕਿ ਸਭ ਤੋਂ ਮਾੜੀ ਜੂਨ ਇਨਸਾਨ ਇੱਕ ਬੰਦੇ ਦੀ ਆ, ਜੋ ਕਿ ਜਦੋਂ ਆਪਣੀ ਹੱਥੀਂ ਕਿਰਤ ਕਮਾਈ ਛੱਡ ਦੇਵੇ ਕਰਨੀ ਤੇ ਇਸ ਹਾਲਾਤਾਂ 'ਚ ਪਹੁੰਚ ਜਾਂਦਾ ਵਾ। ਜੇ ਇਹਦੇ 'ਚ ਕੋਈ ਕੁੰਜਾ ਕੁੰਜੀ ਜੋੜੀ ਹੁੰਦੀ ਨੇ, ਆਪਣੇ ਕੋਈ ਰੱਖਿਆ ਹੁੰਦਾ ਕੋਈ ਸੇਵਾ, ਤੇ ਅੱਜ ਇਹਨੂੰ ਇਸ ਹਾਲਾਤ 'ਚ ਨਹੀਂ ਪਹੁੰਚ ਦੇਖਣਾ ਪੈਣਾ ਸੀ। ਹੁਣ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਇੰਨੇ ਹੀ ਗੰਦੇ ਹਾਲਾਤ ਨੇ ਕਿ ਕਿੰਨੇ ਗੰਦੇ ਕੱਪੜੇ ਪਾਏ, ਤੁਸੀਂ ਦੇਖ ਸਕਦੇ ਹੋ ਉਹਦੀ ਬੋਡੀ ਤੇ। ਤੁਸੀਂ ਦੇਖ ਸਕਦੇ ਹੋ ਬਜ਼ੁਰਗਾਂ ਦੇ ਹਾਲਾਤ ਕਿੰਨੇ ਮੰਦੇ ਔਰ ਨਰਕ ਭਰੀ ਜ਼ਿੰਦਗੀ ਜੀ ਰਿਹਾ ਸਾਡਾ ਬਜ਼ੁਰਗ। ਅਸੀਂ ਇਹਨਾਂ ਨੂੰ ਇਹਨਾਂ ਦੇ ਪਰਿਵਾਰ ਦੇ ਵਿੱਚ ਜਿੱਦਾਂ ਕਿ ਬੇਆਸਰਿਆਂ ਦਾ ਆਸਰਾ ਸੇਵਾ ਸੁਸਾਇਟੀ ਦੇ ਵਿੱਚ ਲੈ ਕੇ ਜਾ ਰਹੇ ਹਾਂ ਜੀ, ਜਾਂ ਕਿ ਉੱਥੇ ਜੋ ਵੀ ਇਹਦੀ ਬਣਦੀ ਹੋਈ ਸੇਵਾ ਤੁਹਾਡੇ ਸੰਯੋਗ, ਤੁਹਾਡੇ ਸਾਥ ਨਾਲ ਸੇਵਾ ਨਿਭਾਈ ਜਾਊਗੀ। ਤੁਸੀਂ ਦੇਖ ਸਕਦੇ ਹੋ ਕਿ ਇਹ ਦਰਬੁਰਜੀ ਚੌਂਕ ਜਿੱਥੇ ਇਹ ਬਜ਼ੁਰਗ ਬੈਠੇ ਹੋਏ ਨੇ। ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਇਸ ਬਜ਼ੁਰਗ ਨੂੰ ਇਹਨਾਂ ਦੇ ਪਰਿਵਾਰ 'ਚ ਪਹੁੰਚਾਉਣ ਦੀ, ਜਾਂ ਕਿ ਬੇਆਸਰਾ ਆਸਰਾ ਸੁਸਾਇਟੀ ਜਿਹੜੀ ਸੰਸਥਾ ਬਣੀ ਹੋਈ ਹੈ, ਤੁਹਾਡੇ ਸਹਿਯੋਗ, ਤੁਹਾਡੇ ਸਾਥ ਨਾਲ ਜੀ ਉੱਥੇ ਅਸੀਂ ਪਹੁੰਚੇ ਹਾਂ ਜੀ, ਨਾਲ ਲੈ ਕੇ ਇਹਨੂੰ ਜਾਵਾਂਗੇ ਜੀ ਆਸ਼ਰਮ ਦੇ ਵਿੱਚ, ਤੁਹਾਡੇ ਸਹਿਯੋਗ, ਤੁਹਾਡੇ ਸਾਥ ਨਾਲ ਹੀ ਹੈ ਜੀ। ਵਾਹਿਗੁਰੂ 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 ਵਾਹਿਗੁਰੂ। ਚੱਲ ਬਾਬਾ ਚੱਲ। ਵਾਹਿਗੁਰੂ ਵਾਹਿਗੁਰੂ। ਹੂੰ ਚੱਲ ਚੱਲ ਚੱਲ, ਚੱਲ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੱਲ ਬਾਬਾ, ਧਿਆਨ ਨਾਲ।
ਪਾਪਾ ਅੱਗੇ ਆ, ਅੱਗੇ।
ਮੈਨੂੰ ਬੀੜੀਆਂ ਦਾ ਪਤਾ ਲੈ ਲੈ।
ਉਹ ਬਾਬਾ ਚੱਲ
ਸਾਰਾ ਕੁਝ ਮਿਲੂਗਾ।
ਬਹੁਤ। ਚਲੋ ਚਲੋ, ਕੋਈ ਨੀ, ਕੋਈ ਨੀ, ਬੈਠ ਬੈਠ।
ਮੇਰੇ ਬਾਰੇ ਉਹ ਕੰਟੇ ਚੱਲਿਆ ਕੇ।
ਕੋਈ ਨਾ। ਅਹ ਵਾਹਿਗੁਰੂ ਜੀ, ਇਹ ਜਿਹੜਾ ਅਹ ਬਜ਼ੁਰਗ ਨੇ ਜਿਹਨਾਂ ਦਾ ਪੱਪੂ ਆ, ਇਹ ਕਿੰਨੇ ਚਿਰ ਤੋਂ ਇੱਥੇ ਆ ਤੇ ਕਿਸ ਹਾਲਾਤ ਤੁਸੀਂ ਦੇਖ ਹੀ ਰਹੇ ਹੋ, ਹਾਲਾਤ ਕਿੱਦਾਂ ਦੇ ਆ?
ਆਪਾਂ ਤਾਂ ਡੇਢ ਦੋ ਮਹੀਨਾ ਤੋਂ ਵੇਖ ਰਹੇ ਜੀ ਇੱਥੇ ਹੀ ਇਹਨੂੰ।
ਡੇਢ ਦੋ ਮਹੀਨੇ ਹੋ ਗਏ ਤੁਹਾਡੇ ਕੋਲ ਇੱਦਾਂ ਹੀ ਆ।
ਠੀਕ ਹੈ, ਹਾਂਜੀ।
ਇਹ ਰੋਟੀ ਪਾਣੀ ਦਾ ਕਿੱਦਾਂ ਸਰਕਲ ਚੱਲਦਾ?
ਰੋਟੀ ਪਾਣੀ ਏਦਾਂ ਮੰਗ ਮੁੰਗ ਜੇ ਕਿਸੇ ਨੇ ਦੇ ਤਾਂ ਖਾ ਲਿਆ, ਨਹੀਂ ਤਾਂ ਨਹੀਂ।
ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਭਾਜੀ ਹੋਣਾਂ ਨੇ ਸੇਵਾ ਨਿਭਾਈ ਹੈ। ਇਹ ਸਾਨੂੰ ਨਾ ਸਪੈਸ਼ਲ ਕਾਲ ਕੇ ਬੁਲਾਇਆ ਹੈ। ਧੰਨਵਾਦ ਇਹੋ ਜਿਹੀਆਂ ਰੂਹਾਂ ਦਾ ਜੋ ਕਿ ਆਪਣੀ ਹੱਥੀਂ ਕਿਰਤ ਕਮਾਈ ਤੇ ਕਰਦੇ ਨੇ ਔਰ ਆਪਣਾ ਅੱਗਾ ਸਵਾਰਨ ਲਈ ਇਹਨਾਂ ਵਰਗੀਆਂ ਰੂਹਾਂ ਤੇ ਵੀ ਸੇਵਾ ਨਿਭਾਉਂਦੇ ਨੇ। ਤੇ ਮੈਂ ਤੇ ਸਪੈਸ਼ਲੀ ਇਹਨਾਂ ਦਾ ਅਹ, ਸਤਿਕਾਰ ਕਰਦਾ ਵੀਰਾਂ ਦਾ। ਤੇ ਵੀਰ ਜੀ, ਕੋਈ ਹੋਰ ਨਹੀਂ ਕਿਤੇ ਲੱਗਦਾ ਕਿ ਜਿੱਦਾਂ ਅਹ, ਜਿੱਦਾਂ ਦੇ ਹਾਲਾਤ ਤੁਰਿਆ ਫਿਰਦਾ ਵਾ, ਕੋਈ ਮਾਰਦਾ ਕੁੱਟਦਾ ਜਾਂ ਇਹਨੂੰ ਬਿਸਤਰਾ ਕੋਈ ਚੀਜ਼ ਇੱਦਾਂ ਦੇ ਕੋਈ ਹਾਲਾਤ ਦੇ ਕੇ ਨਹੀਂ ਜਾਂਦਾ ਕੋਈ?
ਨਹੀਂ ਮਾਰਦਾ।